ਦੋਸਤੋ, ਅੱਜ ਅਸੀਂ ਤੁਹਾਨੂੰ ਦੁਨੀਆ ਦੇ ਸੱਤ ਨਵੇਂ ਅਜੂਬਿਆਂ ਬਾਰੇ ਦੱਸਣ ਜਾ ਰਹੇ ਹਾਂ, ਜਿਨ੍ਹਾਂ ਨੂੰ ਦਸ ਕਰੋੜ ਲੋਕਾਂ ਨੇ ਵੋਟ ਦੇ ਕੇ ਸੱਤ ਅਜੂਬਿਆਂ ਦੀ ਸੂਚੀ ਵਿੱਚ ਰੱਖਿਆ ਹੈ। ਦੋਸਤੋ, ਇਹ ਆਪਣੀ ਸੁੰਦਰਤਾ, ਤਾਕਤ ਅਤੇ ਕਲਾ ਲਈ ਦੁਨੀਆ ਲਈ ਜਾਣੇ ਜਾਂਦੇ ਹਨ। ਹਰ ਅਜੂਬੇ ਵਿੱਚ ਕੁਝ ਵੱਖਰਾ ਹੈ ਜੋ ਪੂਰੀ ਦੁਨੀਆ ਨੂੰ ਆਪਣੇ ਵੱਲ ਖਿੱਚਦਾ ਹੈ। ਨੰਬਰ ਇੱਕ ਤੇ ਕ੍ਰਾਈਸਟ ਦਾ ਰਿਡੀਮਰ। ਦੋਸਤੋ, ਇਹ ਜੀਸਸ ਦੀ ਮੂਰਤੀ ਹੈ ਜੋ ਕਿ ਅਠੱਤੀ ਮੀਟਰ ਉੱਚੀ ਹੈ। ਕੋਰਕੋਵਾਡੋ ਪਹਾੜ ਦੀ ਚੋਟੀ ਤੇ ਬਣਾਈ ਗਈ ਹੈ, ਜਿਸ ਦਾ ਡਿਜ਼ਾਈਨ ਬ੍ਰਾਜ਼ੀਲ ਦੇ ਹਿਟਲਰ ਦਾ ਸਿਲਵਾ ਦੁਆਰਾ ਤਿਆਰ ਕੀਤਾ ਗਿਆ ਸੀ। ਇਹ ਪੁਤਲਾ ਫਰਾਂਸੀ ਮੂਰਤੀਕਾਰ ਪਾਲ ਲੈਡੋਰੋਵਸਕੀ ਦੁਆਰਾ ਬਣਾਇਆ ਗਿਆ ਸੀ। ਇਸ ਪੁਤਲੇ ਨੂੰ ਬਣਾਉਣ 'ਚ ਪੰਜ ਸਾਲ ਦਾ ਸਮਾਂ ਲੱਗਾ। ਇਹ ਪੁਤਲਾ ਬਾਰਾਂ ਅਕਤੂਬਰ ਉੱਨੀ ਸੌ ਇਕੱਤੀ ਨੂੰ ਦੁਬਾਰਾ ਬਣਾਇਆ ਗਿਆ ਸੀ। ਨੰਬਰ ਦੋ ਤੇ ਹੈ ਜੀ ਚੀਨ ਦੀ ਦੀਵਾਰ। ਦੋਸਤੋ, ਚੀਨ ਦੀ ਇਹ ਮਹਾਨ ਕੰਧ ਦੁਸ਼ਮਣਾਂ ਤੋਂ ਬਚਾਉਣ ਲਈ ਕਿਲ੍ਹੇਬੰਦੀ ਲਈ ਬਣਾਈ ਗਈ ਸੀ। ਇਹ ਦੁਨੀਆ ਦੀ ਸਭ ਤੋਂ ਵੱਡੀ ਮਨੁੱਖ ਦੁਆਰਾ ਬਣਾਈ ਗਈ ਇੱਕ ਕੰਧ ਹੈ। ਦੋਸਤੋ, ਇਹ ਕੰਧ ਇੰਨੀ ਲੰਬੀ ਹੈ ਕਿ ਤੁਹਾਨੂੰ ਪੂਰੀ ਕੰਧ ਦੇਖਣ ਦੇ ਲਈ ਪੁਲਾੜ ਵਿੱਚ ਜਾਣਾ ਪਵੇਗਾ। ਇਸ ਕੰਧ ਨੂੰ ਬਣਾਉਣ ਲਈ ਸੈਂਕੜੇ ਅਤੇ ਹਜ਼ਾਰਾਂ ਲੋਕਾਂ ਨੇ ਆਪਣੀ ਜਾਨਾਂ ਗਵਾ ਦਿੱਤੀਆਂ। ਨੰਬਰ ਤਿੰਨ ਤੇ ਹੈ ਜੀ ਮਾਚੂ ਪਿੱਚੂ। ਦੋਸਤੋ, ਮਾਚੂ ਪਿੱਚੂ ਸ਼ਹਿਰ ਪੰਦਰਵੀਂ ਸਦੀ ਵਿੱਚ ਇਨਕਾ ਬਾਦਸ਼ਾਹ ਦੇ ਰਾਜ ਦੌਰਾਨ ਪਹਾੜੀ ਦੀ ਚੋਟੀ ਤੇ ਬਣਾਇਆ ਗਿਆ ਸੀ। ਇਹ ਸਥਾਨ ਮਾਚੂ ਪਿੱਚੂ ਨਾਮਕ ਪਹਾੜੀ ਤੇ ਸਥਿਤ ਹੈ ਅਤੇ ਇਹ ਸਥਾਨ ਹਰ ਪਾਸਿਓਂ ਬੱਦਲਾਂ ਨਾਲ ਘਿਰਿਆ ਹੋਇਆ ਹੈ। ਚੇਚਕ ਵਰਗੀਆਂ ਭਿਆਨਕ ਬਿਮਾਰੀਆਂ ਫੈਲਣ ਕਾਰਨ ਇਸ ਸ਼ਹਿਰ ਨੂੰ ਇਨਕਾ ਲੋਕਾਂ ਨੇ ਛੱਡ ਦਿੱਤਾ ਸੀ। ਨੰਬਰ ਚਾਰ ਤੇ ਹੈ ਜੀ ਪੈਂਟਰਾ। ਦੋਸਤੋ, ਪੈਂਟਰਾ ਅਰਬ ਰੇਗਿਸਤਾਨ ਦੇ ਕਿਨਾਰੇ ਤੇ ਸਥਿਤ ਨਾਬਾਟੀਨੀਆ ਬਾਦਸ਼ਾਹ ਦੇ ਰਾਜ ਦੀ ਸ਼ਾਨਦਾਰ ਰਾਜਧਾਨੀ ਸੀ। ਪਾਣੀ ਦੀ ਤਕਨਾਲੋਜੀ ਵਿੱਚ ਮਹਾਰਤ ਦੇ ਕਾਰਨ ਸ਼ਹਿਰ ਆਪਣੇ ਨਾਗਰਿਕਾਂ ਵਿੱਚ ਪਾਣੀ ਦੀ ਕੁਸ਼ਲਤਾ ਨਾਲ ਵੰਡਣ ਦੇ ਯੋਗ ਸੀ। ਉਸ ਸਮੇਂ ਗ੍ਰੀਕ ਅਤੇ ਰੋਮਨ ਦੁਆਰਾ ਬਣਾਇਆ ਗਿਆ ਇੱਕ ਥੀਏਟਰ ਵੀ ਹੈ। ਇੱਥੇ ਚਾਰ ਹਜ਼ਾਰ ਤੋਂ ਵੱਧ ਲੋਕ ਆਪਣਾ ਮਨੋਰੰਜਨ ਕਰਦੇ ਸਨ। ਨੰਬਰ ਪੰਜ ਤੇ ਜੀ ਚਿਚੇਨ ਇਟਜ਼ਾ ਦਾ ਪਿਰਾਮਿਡ। ਦੋਸਤੋ, ਚਿਚੇਨ ਇਟਜ਼ਾ ਸਭ ਤੋਂ ਮਸ਼ਹੂਰ ਮਾਇਆ ਮੰਦਰ ਦਾ ਸ਼ਹਿਰ ਮਾਇਆ ਸੱਭਿਅਤਾ ਅਤੇ ਰਾਜਨੀਤਿਕ ਅਤੇ ਆਰਥਿਕ ਨਿਯੰਤਰਣ ਦਾ ਮੁੱਖ ਬਿੰਦੂ ਸੀ। ਇਸ ਅਦਭੁਤ ਥਾਂ ਤੇ ਚਾਕ ਮੂਲ ਦਾ ਇੱਕ ਮੰਦਰ ਹੈ ਜਿਸ ਤੇ ਹਜ਼ਾਰਾਂ ਥੰਮ੍ਹ ਹਨ ਅਤੇ ਇਸ ਜਗ੍ਹਾ ਤੇ ਇੱਕ ਜੇਲ੍ਹ ਵੀ ਹੈ ਜਿਸ ਵਿੱਚ ਪੁਰਾਣੇ ਸਮਿਆਂ ਵਿੱਚ ਕੈਦੀਆਂ ਨੂੰ ਸਜ਼ਾ ਦੇਣ ਲਈ ਰੱਖਿਆ ਜਾਂਦਾ ਸੀ। ਨੰਬਰ ਛੇ ਤੇ ਜੀ ਰੋਮਨ ਕੋਲੋਸੀਅਮ। ਦੋਸਤੋ, ਰੋਮਨ ਕੋਲੋਸੀਅਮ ਪ੍ਰਾਚੀਨ ਰੋਮ ਵਿੱਚ ਇੱਕ ਮਹਾਨ ਅਖਾੜਾ ਸੀ ਜੋ ਯੋਧਿਆਂ ਦੀ ਮੇਜ਼ਬਾਨੀ ਕਰਨ ਅਤੇ ਰੋਮਨ ਸ਼ਾਸਨ ਦੀ ਮਹਿਮਾ ਬਣਾਉਣ ਲਈ ਬਣਾਇਆ ਗਿਆ ਸੀ। ਅੱਜ ਅਸੀਂ ਇਸ ਅਖਾੜੇ ਨੂੰ ਕਿਤਾਬਾਂ ਅਤੇ ਫਿਲਮਾਂ ਕਰਕੇ ਚੰਗੀ ਤਰ੍ਹਾਂ ਜਾਣਦੇ ਹਾਂ। ਇਹ ਪ੍ਰਾਚੀਨ ਰੋਮ ਦਾ ਇੱਕ ਮਹੱਤਵਪੂਰਨ ਪ੍ਰਤੀਕ ਹੈ। ਨੰਬਰ ਸੱਤ ਤੇ ਜੀ ਸਾਡਾ ਇੰਡੀਆ ਦਾ ਤਾਜ ਮਹਿਲ। ਦੋਸਤੋ, ਇਹ ਵਿਸ਼ਾਲ ਮਕਬਰਾ ਮੁਗਲ ਰਾਜ ਦੇ ਪੰਜਵੇਂ ਬਾਦਸ਼ਾਹ ਸ਼ਾਹਜਹਾਂ ਦੇ ਆਦੇਸ਼ ਤੇ ਬਣਾਇਆ ਗਿਆ ਸੀ, ਜਿਸ ਨੇ ਆਪਣੀ ਪਿਆਰੀ ਪਤਨੀ ਦੀ ਯਾਦ ਵਿੱਚ ਇਹ ਮਹਿਲ ਬਣਾਇਆ ਸੀ। ਤਾਜ ਮਹਿਲ ਭਾਰਤ ਦੀ ਸਭ ਤੋਂ ਸ਼ਾਨਦਾਰ ਮੁਸਲਿਮ ਕਲਾ ਹੈ। ਤਾਜ ਮਹਿਲ ਬਣਾਉਣ ਲਈ ਬਾਦਸ਼ਾਹ ਨੂੰ ਜੇਲ੍ਹ ਭੇਜ ਦਿੱਤਾ ਗਿਆ ਸੀ। ਦੋਸਤੋ, ਇਹ ਸਨ ਦੁਨੀਆ ਦੇ ਸੱਤ ਅਜੂਬੇ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਨਾ ਜੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਾਡੇ ਚੈਨਲ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਵਾਲਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਜੋ ਸਾਡੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦੀ ਰਹੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।